ਆਓ ਮੈਂ ਇੱਧਰ ਨਾ ਜਾਵਾਂ। ਇਹ ਸਰਦਾਰ ਚੜ੍ਹਤ ਸਿੰਘ ਸ਼ੁਕਰ ਚੱਕੀਏ ਦਾ ਪੋਤਰਾ ਹੈ, ਜਿਹਨੇ ਬੜੀਆਂ ਮੱਲਾਂ ਮਾਰੀਆਂ ਸਿੱਖ ਰਾਜ ਵਾਸਤੇ। ਕੌਮ ਦੇ ਜਰਨੈਲਾਂ ਨੇ ਇੱਕ ਬਹੁਤ ਵੱਡਾ ਵਾਅਦਾ ਕੀਤਾ ਸੀ 5 ਫਰਵਰੀ 1762 ਦੇ ਵੱਡੇ ਘੱਲੂਘਾਰੇ ਵਿੱਚ। 95 ਜਿਸਮ ਉੱਤੇ ਫੱਟ ਲੱਗੇ ਨੇ। ਕਹਿਣ ਲੱਗੇ, ਜਦੋਂ 2.5 ਕੁ ਮਹੀਨਿਆਂ ਬਾਅਦ ਬੜੀ ਵੱਡੀ ਸਿੱਖਾਂ ਦੀ ਇਕੱਤਰਤਾ ਫੇਰ ਹੁੰਦੀ ਹੈ ਨਾ, ਤੇ ਧਿਆਨ ਰੱਖਿਓ, ਇਸ ਸਰਦਾਰ ਚੜ੍ਹਤ ਸਿੰਘ ਸ਼ੁਕਰ ਚੱਕੀਏ ਨੇ ਆਖਿਆ, "ਓ ਕੌਮ ਦੇ ਜਰਨੈਲੋ, ਕੋਈ ਬਹੁਤੀ ਵੱਡੀ ਗੱਲ ਨਹੀਂ, ਜੇ ਹੁਣ ਟੱਕਰਨਾ ਹੈ ਨਾ, ਇਸ ਅਹਿਮਦ ਸ਼ਾਹ ਅਬਦਾਲੀ ਨੂੰ ਬੜੇ ਤਕੜੇ ਹੱਥੀਂ ਟੱਕਰਾਂਗੇ।" ਸਰਦਾਰ ਜੱਸਾ ਸਿੰਘ ਆਹਲੂਵਾਲੀਆ ਕਹਿਣ ਲੱਗਾ, "ਓਏ ਕੌਮ ਦੇ ਜਰਨੈਲਾ, ਬੜੀ ਤੇਰੀ ਹਿੰਮਤ, ਏਡੀ ਤੇਰੀ ਦਲੇਰੀ, ਓਏ 95 ਜਿਸਮ ਉੱਤੇ ਫੱਟ ਲੱਗੇ ਨੇ, ਹਾਲੇ ਜ਼ਖਮ ਤੇਰੇ ਠੀਕ ਨਹੀਂ ਹੋਏ, ਪਰ ਤੇਰੀ ਏਡੀ ਵੱਡੀ ਦਲੇਰੀ, ਫੇਰ ਕਹਿ ਰਹੇ ਹਾਂ ਅਸੀਂ ਅਹਿਮਦ ਸ਼ਾਹ ਅਬਦਾਲੀ ਨੂੰ ਟੱਕਰਨਾ ਹੈ। ਜਾਂ ਕੌਮ ਤੇਰੇ ਨਾਲ ਇੱਕ ਵਾਅਦਾ ਕਰਦੀ ਹੈ, ਜਿਸ ਦਿਨ ਕੌਮ ਨੂੰ ਰਾਜ ਭਾਗ ਪ੍ਰਾਪਤ ਹੋ ਗਿਆ, ਉਹ ਸਭ ਤੋਂ ਪਹਿਲਾਂ ਤੇਰੀ ਝੋਲੀ ਪਾਵਾਂਗੇ।" ਜਿਸ ਕਰਕੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਸਾਹਿਬ ਨੂੰ ਰਾਜਾ ਬਣਾਇਆ ਗਿਆ। ਇਹ 13 ਕੁ ਸਾਲ ਦਾ ਹੋਇਆ, ਸਰਦਾਰ ਮਹਾਂ ਸਿੰਘ ਸ਼ੁਕਰ ਚੱਕੀਆ ਚੜ੍ਹਾਈ ਕਰ ਗਿਆ। 13 ਸਾਲ ਦੀ ਉਮਰ ਵਿੱਚ ਇਹਦਾ ਹੱਥ ਕਿਰਪਾਨ ਦੇ ਦਸਤੇ ਉੱਤੇ ਚਲਾ ਗਿਆ। 13 ਸਾਲ ਦੀ ਉਮਰ ਹੀ ਸੀ ਜਦੋਂ ਅਹਿਮਦ ਸ਼ਾਹ ਅਬਦਾਲੀ ਦੇ ਪੋਤਰੇ ਸ਼ਾਹ ਜਮਾਨ ਨੂੰ ਲਲਕਾਰਦਾ ਹੈ, ਕਹਿਣ ਲੱਗਾ, "ਓਏ ਅਹਿਮਦ ਸ਼ਾਹ ਅਬਦਾਲੀ ਦੇ ਪੋਤਰਿਆ, ਤੇਰੇ ਸਾਹਮਣੇ ਚੜ੍ਹਤ ਸਿੰਘ ਸ਼ੁਕਰ ਚੱਕੀਏ ਦਾ ਪੋਤਰਾ ਖੜ੍ਹਾ ਹੈ, ਆ ਸਾਹਮਣੇ ਮੇਰੇ ਨਾਲ ਜੰਗ ਕਰ।" ਇੱਕੋ ਹੀ ਵਾਰ ਕੀਤਾ, ਸਿਰ ਲਾਹ ਕੇ ਉਹ ਮਾਰਿਆ 13 ਸਾਲ ਦੀ ਉਮਰ ਵਿੱਚ। ਇਹ ਉਹ ਜਰਨੈਲ ਹੈ ਜਿਹੜਾ ਲੜਦਾ ਗਿਆ, ਲੜਦਾ ਗਿਆ, ਸਿੱਖ ਰਾਜ ਕਾਇਮ ਹੋਇਆ। ਤੇ ਇਸ ਸਿੱਖ ਰਾਜ ਨੂੰ ਬੜੇ ਵੱਡੇ 1.5 ਲੱਖ ਮਰੱਬਾ ਮੀਲ ਤੁਹਾਡੀ ਵੱਡੀ ਵੱਡੀ ਬਾਦਸ਼ਾਹੀ ਸਿੱਖੋ, ਤੁਸੀਂ ਇਸ ਗੱਲ ਤੇ ਮਾਣ ਕਰਿਓ। ਏਸ਼ੀਆ ਵਿੱਚੋਂ ਸਿੱਖਾਂ ਦਾ ਸਭ ਤੋਂ ਵੱਡਾ ਰਾਜ ਕੇਵਲ ਤੇ ਕੇਵਲ ਸਿੱਖਾਂ ਦਾ ਹੈ। ਤੇ ਅੱਜ ਅਮਰੀਕਾ, ਇੱਕ ਸਾਲ ਹੋ ਗਿਆ, ਅਮਰੀਕਾ ਦੇ ਵਿੱਚ ਇੱਕ ਬਹੁਤ ਵੱਡੀ ਗੱਲ ਚੱਲੀ ਸੀ ਅਮਰੀਕਾ ਦੀ ਸੁਪਰੀਮ ਕੋਰਟ ਵਿੱਚ। ਉਹ ਕਹਿਣ ਲੱਗੇ ਕਿ ਦੁਨੀਆ ਵਿੱਚ ਇਹ ਗੱਲ ਦੱਸੋ ਕਿ ਦੁਨੀਆ ਵਿੱਚ ਸਭ ਤੋਂ ਵਧੀਆ ਰਾਜ ਕਿਹਨੇ ਕਮਾਇਆ ਹੈ? ਤੇ ਧਿਆਨ ਰੱਖਿਓ, 100 ਦੇ ਵਿੱਚੋਂ 70 ਜਵਾਬ ਇਹ ਆਏ ਸਨ, ਉਹ ਕਹਿਣ ਲੱਗੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਸਾਹਿਬ, ਪੰਜਾਬ। ਮਾਣ ਕਰੋ ਇਸ ਗੱਲ ਉੱਤੇ। ਆਓ, ਇਹ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਸਾਹਿਬ, ਇਸ ਰਾਜ ਦੀਆਂ ਹੱਦਾਂ ਜਦੋਂ ਵਧੀਆਂ, ਦੁਸ਼ਮਣ ਤੋਂ ਨਾ ਤੱਕੀਆਂ ਗਈਆਂ, ਤੇ ਆਖਰ ਸ਼ੇਰੇ ਪੰਜਾਬ ਨੂੰ ਖਾਣੇ ਵਿੱਚ ਜ਼ਹਿਰ ਦੇ ਦਿੱਤਾ ਗਿਆ। 9 ਮਹੀਨੇ ਦੀ ਲੰਮੀ ਬਿਮਾਰੀ ਤੋਂ ਬਾਅਦ ਅੱਜ ਸ਼ਾਲਾਮਾਰ ਬਾਗ ਦੇ ਅੰਦਰ ਕਹਿ ਦਿੱਤਾ, ਮੇਰਾ ਪਲੰਘਾ ਡਾਹ ਦਿਓ, ਮੈਂ ਕੌਮ ਦੇ ਜਰਨੈਲਾਂ ਦੇ ਨਾਲ ਆਖਰੀ ਗੱਲ ਕਰਨੀ ਹੈ। ਤੇ ਧਿਆਨ ਰੱਖੋ, ਇਹ ਆਖਿਆ ਫੁੱਟ ਦਾ ਸ਼ਿਕਾਰ ਨਾ ਬਣ ਜਾਇਓ।
ਇਹ ਸਿੱਖ ਰਾਜ ਤੁਹਾਡੇ ਹੱਥੋਂ ਚਲਾ ਜਾਵੇਗਾ। ਆਓ, ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਸਾਹਿਬ ਨੇ ਫਰਕਦੇ ਬੁੱਲ੍ਹਾਂ ਦੇ ਨਾਲ ਅੱਜ ਆਖਰੀ ਗੱਲ ਕੀਤੀ ਹੈ। ਆਖਰੀ ਗੱਲ ਕਰਦੇ ਹਾਂ ਤੇ ਆਖਰ ਉਹਨਾਂ ਦੇ ਹੱਥ ਜੁੜ ਗਏ। ਹੱਥ ਜੁੜੇ, ਮੁਖ ਵਿੱਚੋਂ, ਫਰਕਦੇ ਬੁੱਲ੍ਹਾਂ ਵਿੱਚੋਂ ਆਵਾਜ਼ ਆਈ, ਚੰਗਾ ਖਾਲਸਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋ ਸੂਰਜ ਇਕੱਠੇ ਡੁੱਬੇ, ਇੱਕ ਤੇ ਪੂਰਬ ਤੋਂ ਚੜ੍ਹ ਕੇ ਪੱਛਮ ਵੱਲ ਡੁੱਬਣ ਵਾਲਾ ਤੇ ਇੱਕ ਹਰ ਰੋਜ਼ ਇੱਕ ਸਿੱਖ ਰਾਜ ਦਾ ਸੂਰਜ, ਇਹ ਦੋਨੋਂ ਸੂਰਜ ਇੱਕਦਮ ਇਕੱਠੇ ਡੁੱਬੇ। ਉਹ ਤੇ ਹਰ ਰੋਜ਼ ਚੜ੍ਹਦਾ, ਛੁਪਦਾ, ਚੜ੍ਹਦਾ, ਛੁਪਦਾ, ਪਰ ਤੁਹਾਡੇ ਰਾਜ ਦਾ ਸੂਰਜ ਇੱਕ ਵਾਰ ਡੁੱਬਿਆ, ਮੁੜ ਕੇ ਅੱਜ ਤੱਕ ਚੜ੍ਹਿਆ ਨਹੀਂ। ਦੁਨੀਆ ਦੇ ਲੋਕਾਂ ਨੇ ਧਾਹਾਂ ਮਾਰੀਆਂ, ਸੌਂ ਗਿਆ ਸ਼ੇਰ ਪੰਜਾਬ ਦਾ, ਲੈ ਮੌਤ ਨਾਲ ਲਾਵਾਂ। ਪਈ ਉਹਨੂੰ ਘਰ ਘਰ ਰੋਈਆਂ ਬੈਠ ਕੇ ਮਰਦਾਂ ਦੀਆਂ ਮਾਵਾਂ, ਬਿਹਤਰ ਹੋਵੇ ਵਾਸਾ ਸਵਰਗ ਵਿੱਚ, ਇਉਂ ਦੇਣ ਦੁਆਵਾਂ, ਭਈ ਅੱਜ ਸਿੱਖਾਂ ਦੇ ਰਾਜ ਦਾ ਢਲ ਗਿਆ ਪਰਛਾਵਾਂ।
ਓ ਮੋਇਆ ਸ਼ੇਰ ਪੰਜਾਬ ਦਾ, ਲੈ ਮੌਤ ਨਾਲ ਲਾਵਾਂ। ਮੋਇਆ ਸ਼ੇਰ ਪੰਜਾਬ ਦਾ, ਲੈ ਮੌਤ ਨਾਲ ਲਾਵਾਂ, ਮੌਤ ਨਾਲ ਲਾਵਾਂ।
ਹੋ ਮੋਇਆ ਸ਼ੇਰ ਪੰਜਾਬ ਦਾ, ਲੈ ਮੌਤ ਨਾਲ ਲਾਵਾਂ। ਮੋਇਆ ਸ਼ੇਰ ਪੰਜਾਬ ਦਾ, ਲੈ ਮੌਤ ਨਾਲ ਲਾਵਾਂ, ਹਾਂ ਜੀ ਲਾਵਾਂ।
ਉਹਨੂੰ ਘਰ ਘਰ ਰੋਈਆਂ ਬੈਠ ਕੇ ਓ। ਉਹਨੂੰ ਘਰ ਘਰ ਰੋਈਆਂ ਬੈਠ ਕੇ ਮਰਦਾਂ ਦੀਆਂ ਮਾਵਾਂ, ਘਰ ਘਰ ਰੋਈਆਂ ਬੈਠ ਕੇ ਮਰਦਾਂ ਦੀਆਂ ਮਾਵਾਂ, ਮਰਦਾਂ ਦੀਆਂ ਮਾਵਾਂ।
ਉਹਨੂੰ ਘਰ ਘਰ ਰੋਈਆਂ ਬੈਠ ਕੇ ਮਰਦਾਂ ਦੀਆਂ ਮਾਵਾਂ, ਘਰ ਘਰ ਰੋਈਆਂ ਬੈਠ ਕੇ ਮਰਦਾਂ ਦੀਆਂ ਮਾਵਾਂ, ਹਾਂ ਜੀ ਮਾਵਾਂ।
ਉਹਨੂੰ ਰੋਈ ਭਾਰਤ ਅੰਮੜੀ ਚੁੱਕ ਉੱਚੀਆਂ ਬਾਵਾਂ, ਰੋਈ ਭਾਰਤ ਅੰਮੜੀ ਚੁੱਕ ਉੱਚੀਆਂ ਬਾਵਾਂ, ਹਾਂ ਜੀ ਬਾਵਾਂ।
ਉਹਨੂੰ ਰੋਈ ਭਾਰਤ ਅੰਮੜੀ, ਉਹਨੂੰ ਰੋਈ ਭਾਰਤ ਅੰਮੜੀ ਚੁੱਕ ਉੱਚੀਆਂ ਬਾਵਾਂ, ਰੋਈ ਭਾਰਤ ਅੰਮੜੀ ਚੁੱਕ ਉੱਚੀਆਂ ਬਾਵਾਂ, ਹਾਂ ਜੀ ਬਾਵਾਂ।
ਤੇਰਾ ਹੋਵੇ, ਤੇਰਾ ਹੋਵੇ ਵਾਸਾ ਸਵਰਗ ਵਿੱਚ, ਤੇਰਾ ਹੋਵੇ ਵਾਸਾ ਸਵਰਗ ਵਿੱਚ। ਤੇਰਾ ਹੋਵੇ ਵਾਸਾ ਸਵਰਗ ਵਿੱਚ, ਇਉਂ ਦੇਣ ਦੁਆਵਾਂ। ਹੋਵੇ ਵਾਸਾ ਸਵਰਗ ਵਿੱਚ, ਇਉਂ ਦੇਣ ਦੁਆਵਾਂ, ਦੇਣ ਦੁਆਵਾਂ।
ਤੇਰਾ ਹੋਵੇ ਵਾਸਾ ਸਵਰਗ ਵਿੱਚ, ਇਉਂ ਦੇਣ ਦੁਆਵਾਂ। ਹੋਵੇ ਵਾਸਾ ਸਵਰਗ ਵਿੱਚ, ਇਉਂ ਦੇਣ ਦੁਆਵਾਂ, ਹਾਂ ਦੁਆਵਾਂ।
ਇੱਥੋਂ ਲੱਖਾਂ, ਇੱਥੋਂ ਲੱਖਾਂ ਪੰਛੀ ਉੱਡ ਗਏ, ਉੱਡ ਗਏ, ਕਰ ਸੁੰਨੀਆਂ ਥਾਂ। ਇੱਥੋਂ ਲੱਖਾਂ ਪੰਛੀ ਉੱਡ ਗਏ ਕਰ ਸੁੰਨੀਆਂ ਥਾਵਾਂ, ਲੱਖਾਂ ਪੰਛੀ ਉੱਡ ਗਏ ਕਰ ਸੁੰਨੀਆਂ ਥਾਵਾਂ, ਸੁੰਨੀਆਂ ਥਾਵਾਂ।
ਇੱਥੋਂ ਲੱਖਾਂ ਪੰਛੀ ਉੱਡ ਗਏ ਕਰ ਸੁੰਨੀਆਂ ਥਾਵਾਂ, ਲੱਖਾਂ ਪੰਛੀ ਉੱਡ ਗਏ ਕਰ ਸੁੰਨੀਆਂ ਥਾਵਾਂ, ਹਾਂ ਬਈ ਥਾਵਾਂ, ਹਾਂ ਬਈ ਥਾਵਾਂ।
ਸੌਂ ਗਿਆ ਸ਼ੇਰ ਪੰਜਾਬ ਦਾ, ਲੈ ਮੌਤ ਨਾਲ ਲਾਵਾਂ। ਉਹਨੂੰ ਘਰ ਘਰ ਰੋਈਆਂ ਬੈਠ ਕੇ ਮਰਦਾਂ ਦੀਆਂ ਮਾਵਾਂ, ਵੀ ਤੇਰਾ ਹੋਵੇ ਵਾਸਾ ਸਵਰਗ ਵਿੱਚ, ਇਉਂ ਦੇਣ ਦੁਆਵਾਂ, ਭਈ ਅੱਜ ਸਿੱਖਾਂ ਦੇ ਰਾਜ ਦਾ ਢਲ ਗਿਆ ਪਰਛਾਵਾਂ। ਇੱਕ ਵਾਰ ਤੁਹਾਡੇ ਰਾਜ ਦਾ ਪਰਛਾਵਾਂ ਢਲਿਆ ਤੇ ਮੁੜ ਕੇ ਉਹ ਸੂਰਜ ਅੱਜ ਤੱਕ ਚੜ੍ਹਿਆ ਹੀ ਨਹੀਂ। ਬੇਸ਼ੱਕ ਅਸੀਂ ਇਹਨੂੰ ਆਜ਼ਾਦੀ ਕਹੀ ਜਾਂਦੇ ਆ ਜਿਹੜੀ 15 ਅਗਸਤ 1947 ਨੂੰ ਤੁਹਾਡੇ ਬੂਹੇ ਤੇ ਆਈ ਹੈ, ਪਰ ਇਹ ਗੱਲ ਧਿਆਨ ਰੱਖਿਓ, 15 ਅਗਸਤ 1947 ਨੂੰ ਇਹ ਭਾਰਤ ਦੇ ਬੇਸ਼ੱਕ ਆਜ਼ਾਦ ਹੋ ਸਕਦਾ ਹੈ, ਪਰ ਤੁਹਾਡੀ ਸਭ ਤੋਂ ਵੱਡੀ ਬਰਬਾਦੀ ਹੋਈ ਹੈ। 10 ਲੱਖ ਸਿੱਖ ਮੌਤ ਦੇ